ਨਗਾ ਮੈਡਮ ਰੁਕ ਜਾ ਤੈਨੂੰ ਮੈਂ ਸੁਣਾਉਣਾ ਮੈਂ 251959595185901758516580155751457013561256 11555210505095438540753565302225542031525155 ਮੈਨੂੰ ਇੱਕ ਗੱਲ ਦੱਸ ਦਿਓ ਤੁਸੀਂ ਕਿੰਨੇ ਕਨੇ ਪੜ੍ਹੇ ਹੋ 12 12 12 12 100 ਦੇ ਵਿੱਚ ਕਿਹ ਖਰਾ ਹੋ ਗਿਆ ਜਦੋਂ ਜਦੋਂ ਆਪਾਂ ਮਲਟੀਪਲਾਈ ਕਰਦੇ ਆ ਜਿਹੜਾ ਤਾਂ ਜੋੜਨਾ ਜਦੋਂ ਤੁਹਾਨੂੰ ਹਰ ਇੱਕ ਜੋੜੀ ਜਦੋਂ ਪਲੱਸ ਕਰਦੇ ਆ ਉਨਾ ਹੀ ਹੁੰਦਾ ਦੱਸ ਦਿਓ ਕਿਹੜਾ ਅੱਖਰ ਆਹੋ ਆਉਂਦਾ ਬਈ ਕਿਸੇ ਨੂੰ ਇਹ ਤਾਂ ਕੋ ਲੋਕ ਦੱਸਣਗੇ ਵੀਡੀਓ ਸੁਣ ਕੇ ਹਾਂ ਕਮੈਂਟ ਕਰਕੇ ਮੈਂ ਤੁਹਾਨੂੰ ਪੁੱਛਿਆ ਇਹ ਤਾਂ ਵੀ ਤੁਹਾਨੂੰ ਤੁਸੀਂ 12-12 ਪੜ੍ਹੋ ਮੈਂ 5 ਪੜ੍ਹਿਆ ਠੀਕ ਹੈ 1965 ਦਾ ਪੜ੍ਹਨੋਂ ਹਟਿਆ ਅੱਛਾ ਜੀ ਤੇ ਉਹ ਅੱਖਰ ਪੁੱਤ ਨਾ ਆਇਆ ਇਹਦੀ ਤੁਹਾਨੂੰ ਨਾ ਆਇਆ ਕਿ ਹਟ ਗਿਆ ਇੱਕ ਨਾ ਨਾ ਬਰਾਬਰ ਨਾ ਆਇਆ ਗਿਆ 2 ਨਾ 18 8 ਵੇਕ ਨੋ 9 3 24 2 ਤੇ 7 9 9 ਜਗ੍ਹਾ 36 3 ਤੇ 6 ਨਾ 9 5 45 4 ਤੇ 5 9 9 6 53 5 ਤੇ 4 9 97 63 6 ਤੇ 3 ਨਾ 9 8 72 7 ਤੇ 2 2 9 9 81 8 ਤੇ 1 ਨੋ 10 ਨਾ 90 ਜਿਹਦੇ ਥੱਲੇ ਜੀਰਲਾਂਗਾ ਆਂਸਰ ਵੀ ਨੋ ਹੀ ਆਇਆ ਠੀਕ ਹੈ ਠੀਕ ਆ ਨਾ ਗਲਤ ਤਰੀ ਹੈ ਸਾਡੇ ਤਾਂ ਹਾਲੇ ਵੀ ਨਹੀਂ ਭਰੀ ਦਿਮਾਗੀ ਤੇ ਬੋ ਵੀ ਸਹੀ ਹੈ ਫਿਰ ਉਹ ਮੈਨੂੰ ਪਾ ਚਲੇਗਾ ਸਕੂਲ ਹਾਂ ਉਹ ਮੈਨੂੰ ਪ੍ਰੋਫੈਸਰਾਂ ਨੇ ਕਹਿੰਦੀ ਕੀ ਸੁਣੇਗਾ ਮੈਂ ਕਿਹਾ ਮੈਂ ਇਹਨਾਂ ਤੋਂ ਪਹਾੜੇ ਸੁਣੂ ਇਹਨਾਂ ਤੋਂ ਪੜ੍ਹਾਈਦਾਰੇ ਪੁੱਛੂ ਉਹ ਕਹਿੰਦੀ ਬਾਪੂ ਬੇ ਤੈਨੂੰ ਕਿੰਨੇ ਆਉਂਦੇ ਆ ਮੈਂ ਕਿਹਾ ਮੈਂ ਇਹਨੂੰ ਸਿਪੜਦਾ ਪੜ੍ਹਨੋਂ ਹਟਿਆ ਮੈਂ ਮੈਨੂੰ 20 ਤੱਕ ਪਹਾੜੇ ਹੁਣ ਆਉਂਦੇ ਆ ਅੱਛਾ ਕਹਿੰਦੀ ਬਾਪੂ ਉਨੀਂ ਦੱਸਣਾ ਦੇ ਮੈਂ ਕਿਹਾ ਉਨੀਂ ਦਾ ਸੁਣ ਲੈ ਮੈਂ ਕਿਹਾ 19 1 19 38 57 77 95 91 114 171 133 852 77 190 ਫਿਰ ਮੈਨੂੰ ਉਹਦੀ ਬਾਪੂ 15 ਦੱਸਣਾ ਦੇ ਮੈਂ 15 15 15 20 30 15 30 45 15 100 ਦੀ 60 15 5 75 15 ਸਿੱਕੀ 90 15 7 105 15 8 820 15 9 135 15 1050 ਫਿਰ ਮੈਂ ਉਹਨੂੰ ਕਿਹਾ ਮੈਂ ਕਿਹਾ ਮੈਂ ਤੈਨੂੰ ਸੁਣਾਤਾ ਕਹਿੰਦੀ ਬਾਪੂ ਹੁਣ ਮੈਨੂੰ ਸੁਆਦ ਆ ਗਿਆ ਕਹਿੰਦੀ ਹੁਣ ਕਹਿੰਦੀ ਤੂੰ ਪੁੱਛੇਗਾ ਵੀ ਤੈਨੂੰ ਆਉਂਦੇ ਤਾਂ ਹੈਗੇ ਨਾ ਠੀਕ ਹੈ ਤੇ ਮੈਂ ਕਿਹਾ ਮੈਂ ਕਿਹਾ ਮੈਂ ਤਾਂ ਤੈਨੂੰ ਸੁਣਾਤੇ ਜਿਹੜਾ ਮਰਜੀ ਹੋਰ ਸੁਣ ਲੈ ਤੇ ਮੈਂ ਕਿਹਾ ਤੂੰ ਮੈਨੂੰ ਸੁਣਾ ਦੇ ਪੰਜ ਦਾ ਪੋੜਾ ਪੁੱਠਾ 20 ਤੋਂ ਲਾ ਕੇ ਥੱਲੇ ਨੂੰ ਉਹ 20 500 ਕਾ ਕਿ ਉੜ ਲੱਗੀ ਪਤਾ ਨਾ ਲੱਗੇ ਮੈਂ ਕਿਹਾ ਬੈਠ ਮ ਰੁਕ ਜਾ ਤੈਨੂੰ ਮੈਂ ਸੁਣਾਉਣਾ ਮਾ 20 500 19 5 95 18 5 90 17 5 85 16 5 80 15 5 75 14 5 70 13 5 65 12 5 60 11 5 55 10 5 50 9 5 43 8 5 40 7 5 35 6 5 30 2 25 5 4 20 3 5 15 2 5 1 5 5ਾ ਤੇ ਫਿਰ ਮੈਨੂੰ ਆਦੀ ਬਾਪੂ ਹੁਣ ਸੁਣਾ ਹੁਣ ਕਹਿੰਦੀ ਮੈਨੂੰ ਪਤਾ ਲੱਗਿਆ ਵੀ ਤੂੰ ਤੈਨੂੰ ਆਉਂਦਾ ਕੋਸਾ ਮਾ ਪੈਸੇ ਤੇ ਚੜ ਗਿਆ ਮੈਂ ਕਿਹਾ ਉਹ ਵਿਦਿਆਰਥੀਓ ਤੁਹਾਨੂੰ 11 12 ਸਾਲ ਹੋ ਗਏ ਪੜਦਿਆਂ ਨੂੰ ਜਿਹਨੂੰ 20 ਤੱਕ ਪਾੜੇ ਹੋ ਗਾ ਬਾਹ ਖੜੀ ਕਰਕੇ ਆਓ ਨਾ 12ਵੀਂ ਵਾਲਾ ਨਾ 11ਵੀਂ ਵਾਲਾ ਨਾ 9ਵੀਂ ਵਾਲਾ ਨਾ 10ਵੀਂ ਵਾਲਾ ਨਾ 8ਵੀਂ ਵਾਲਾ ਨਾ 7ਵੀਂ ਵਾਲਾ ਕੋਈ ਵੀ ਨਾ ਨਿਕਲਿਆ ਫਿਰ ਮੈਨੂੰ ਉਹਨੇ ਆਹਾ ਪਾੜੇ ਪੁੱਛੇ ਕਹਿੰਦੀ ਤੂਸਲਾ ਦੇ ਉਹਨੇ ਫਿਰ ਮੋਨ ਨਹੀਂ ਦੱਸਣਾ ਤਾਂ ਫਿਰ ਕਹਿੰਦੀ 15 ਰੋਣ ਦੇ 15 ਕਹਿੰਦੀ ਬਾਪੂ ਪੰਜ ਦਾ ਪੜਾ ਲੈ ਨੂੰ ਪੁੱਠਾ ਵੀ ਸੜਾ ਦੇ ਉਹ ਵੀ ਮਸਲਣਾ ਤਾਂ ਅੱਛਾ ਕਿਉਂਕਿ ਹੁਣ ਤੁਹ ਫਿਰ ਮੈਂ ਕਿਹਾ ਵੀ ਤੁਸੀਂ ਅਧਿਆਪਕ ਨੂੰ ਮੌੜਾ ਕਹਿੰਦੇ ਹੋ ਹਮ ਵਿਦਿਆਰਥੀਓ ਕਸੂਰ ਤੁਹਾਡਾ ਹੁੰਦਾ ਪੜ੍ਹਦੇ ਤੁਸੀਂ ਨਹੀਂ ਜੇ ਤੁਹਾਨੂੰ ਸਵਾਲ ਕੱਢ ਕੇ ਦਿੱਤਾ ਤੁਸੀਂ ਸਵਾਲ ਨਹੀਂ ਕੱਢ ਕੇ ਲਿਆਏ ਸਾਨੂੰ ਲੇਖ ਲੈ ਕੇ ਦਿੱਤਾ ਵੀ ਉਹ ਉਹ ਨਹੀਂ ਤੁਸੀਂ ਯਾਦ ਕਰਕੇ ਲਿਆਏ ਤੇ ਮੈਂ ਕਿਹਾ ਤੂੰ ਮਾਸਟਰ ਨੇ ਸੋਲੂ ਕਢਿਆ ਕੇ ਤੁਹਾਡੇ ਥੱਪੜ ਮਾਰਦਾ ਜਾਂ ਦੋ ਮੁੱਕੀਆਂ ਮਾਰਦੇ ਜਾਂ ਡੰਡਾ ਹੱਥ ਤੇ ਮਾਰਦਾ ਤੁਸੀਂ ਮੈਂ ਬਸ ਸਟੇਜ ਤੇ ਕਿਹਾ ਮੈਂ ਤੁਹੇ ਕਹਿੰਦਾ ਨਿੱਕੇ ਜਾੜੇ ਤੋਂ ਅਰਪੂਰ ਦੀ ਰੋਲਾ ਮਾਰੂ ਬੇਦੀਆ ਗੁਰੂ ਕੀ ਲਾ ਛੋੜੇ ਰੋੜੇ ਖਾਣ ਦੀ ਉਹਦਾ ਤਲਖਾ ਮਿਲ ਜਾਣੀ ਆ ਪੜਨਾ ਤੇ ਤੁਸੀਂ ਆ ਇਹ ਆਪਣਾ ਵਿਦਿਆ ਗੁਰੂ ਆ ਤੇ ਫਿਰ ਮੈਨੂੰ ਆਦੀ ਬਾਪੂ ਗਾਣਾ ਸੁਣਾ ਦੇ ਮਾਲਾ ਗਾਣਾ ਸੁਣ ਲ ਨਾ ਕਿ ਇੱਕ ਬਜ਼ੁਰਗ ਦੇ ਸੱਤ ਮੁੰਡੇ ਸੱਤ ਨੂੰ ਹਾਂ ਅਸਾਹੀ ਮੁੰਡਿਆਂ ਦਾ ਕਰਦੀ ਪੈਸੰਟ ਕਹਿੰਦੇ ਬਾਪੂ ਬੇਲਾ ਰਹਾ ਕਰ ਤੇ ਕਥਾ ਕੀਤਨ ਸੁਣਾ ਗਿਆ ਗੁਰਦਵਾਲਾ ਸਾਹਿਬ ਜਾ ਕੇ ਛੱਤ ਤੇ ਬੈਠਾ ਕਰ ਚਿੱਟੇ ਪਾ ਕੇ ਚੰਗਾ ਪੁੱਤ ਤੇ ਜਦੋਂ ਸਵੇਰ ਉਹ ਬਜ਼ੁਰਗ ਚਾਹ ਚੂਪੀ ਕੇ ਗੁਰਦੁਆਰਾ ਸਾਹਿਬ ਨੂੰ ਜਾਣ ਲੱਗਿਆ ਵੱਡੀ ਨੋ ਮੂਹਰੇ ਹੋ ਗਈ ਕਹਿੰਦੀ ਬਾਪੂ ਗੁਰਦੁਆਰਾ ਸਾਹਿਬ ਤਾਂ ਹਾਂ ਪੁੱਤ ਕਹਿੰਦੀ ਤੇਰਾ ਮੁੰਡਾ ਸਵੇਰ ਦਾ ਵੱਢ ਦਾ ਹਾਲ ਬੋਲਾ ਡੋਲਣਾ ਚਾਹਦਾ ਫੜਾਇਆ ਲਿਆ ਪੁੱਤ ਫਿਰ ਦੂਜੀ ਮੂਹਰੇ ਹੋ ਗਈ ਕਹਿੰਦੀ ਆਹ ਬਾਪੂ ਆ ਕੇ ਆਉਂਦਾ ਹਾ ਮੇਰਾ ਵੀ ਕੰਮ ਕਰਿਆ ਮੇਰੀ ਡਿਊਟੀ ਲੇ ਖੇਤੋਂ ਸਿਟ ਗਈ ਨਰਮੇ ਦੀ ਭਰੀ ਲਿਉਣੀ ਆ ਬਾਲਣ ਉਹ ਚੱਕੀ ਆਈ ਚੰਗਾ ਵਾ ਚੰਗਾ ਬਿਸ਼ੇਰਾ ਫਿਰ ਤੀਜੀ ਮੂਹਰੇ ਹੋ ਕੇ ਕਹਿੰਦੀ ਆ ਕੇ ਬਾਪੂ ਮੇਰਾ ਵੀ ਕੰਮ ਕਰਿਆ ਮੇਰੀ ਡਿਊਟੀ ਲੱਗਿਆ ਪੇਹਣ ਪਿਉਣਾ ਚੱਕੀ ਤੋਂ ਪਿਆ ਲੈਈ ਮੁੰਡਲ ਦਾ ਕਰਦੀ ਪੈਨਸਨ ਤੇ ਨੋਹਾ ਦੇ ਆ ਗਿਆ ਡਿੱਕੇ ਕਹਿੰਦਾ ਬਜ਼ੁਰਗ ਵੀ ਇਹੋ ਜਿਹੇ ਹੁੰਦੇ ਮਜ਼ਾਕੀਏ ਕੁੜੀਆਂ ਜਾਣ ਕਾਲਜ ਦੀਆਂ ਮौज मस्ती ਨਾਲ ਉਹ ਮੇਰੇ ਨਾਲ ਮਗਰੋਂ ਗਿਆ ਦੇਖੋ ਭਾਈ ਦੇਖੋ ਭਾਈ ਕਰਦੇ ਨੇ ਸਾਈਕਲ ਕੁੜੀ 'ਚ ਮਾਰਿਆ ਜਿਹੜੀ 'ਚ ਨਹੀਂ ਸੀ ਬੱਜਿਆ ਕਹਿੰਦੀ ਬਾਬਾ ਟੱਲੀ ਮਾਰ ਦਿੰਦਾ ਇਹਦਾ ਟੱਲੀ ਥੁਰ ਗਿਆ ਪਾਸੇ ਦੇ ਗਿਆ ਸਾਈਕਲ ਹੀ ਮਾਰਤਾ ਉਹਦੀਆਂ ਬਾਬਾ ਦਾੜੀ ਬੱਗੀ ਆ ਗੱਲਾਂ ਕਿਹੋ ਜਿਹੀਆਂ ਕਰਦਾ ਸਾਈਕਲ ਮਾਰਿਆ ਨਾਲੇ ਬੋਲਟ ਕੇ ਮਜ਼ਾਕ ਕਰਦਾ ਆਹਦਾ ਦਾੜੀ ਆ ਥੁਰ ਗਿਆ ਬ੍ਰੇਕ ਤਾਂ ਨਹੀਂ ਉਹਦਾ ਉਹਦਾ ਮਜ਼ਾਕਿਆ ਸੀ ਮਜ਼ਾਕ ਨਿਕਲ ਗਿਆ ਇਹ ਵਿਚਾਰਾ ਭਰਾ ਮਨਸ ਪਸ ਗਿਆ ਉਹ ਤੜਕੇ ਉੱਠਿਆ ਜਦੋਂ ਉਹਨੇ ਕਹਾ ਵੀ ਚਾ ਮੇਰੀ ਨੋਹ ਨੇ ਚਾਹ ਕਰਤੀ ਹੋ ਉਹ ਆ ਜੇ ਚਾ ਮੂਮਾ ਤੋਂ ਕਹੇਦੀ ਉਹ ਕਹਿੰਦੀ ਬਾਪੂ ਤੂੰ ਬਾੜੇ ਚ ਬੱਲ ਲੈ ਲੈ ਜੇ ਆਪਣੇ ਘਰ ਦੇ ਨਾਲ ਬਾੜਾ ਹੁੰਦਾ ਬੱਲਨ ਵਾਲਾ ਉਹ ਬੱਲ ਲੈਣ ਚੱਲਿਆ ਗਿਆ ਆਉਦੇ ਨੂੰ ਵਧਾਣੀ ਪਾਤੀ ਹੱਥਾਂ ਰੜਕਣ ਵਾਲੀ ਹੁਣ ਉਹ ਮਾਂ ਸੱਤ ਦਿਨ ਲੇਟ ਨਾਵੇ ਬੁੜੀਆਂ ਦੁੱਧ ਨਹੀਂ ਰੜਕਦੀਆਂ ਤੇ ਉਹਦੀ ਹੁਣ ਕਿਵੇਂ ਚਲ ਖੜੀ ਕਮਾਉਣੀਗਾ ਮੁੰਡੇ ਆਖਣ ਬਾਪੂ ਤਾਈ ਹੁਣ ਤੂੰ ਕੰਮ ਨੂੰ ਹੱਥ ਨਾ ਲਾਈ ਬੇਲਾ ਬਹਿ ਕੇ ਮौज ਅੜਾਈ ਕਬ ਜਾ ਕਰ ਸਰਦਾਰੀ ਤੇ ਸੱਡ ਕੰਮ ਦਾ ਖੜਾ ਹੋ ਜਾ ਠੋਰਾ ਠਾਰੀ ਤੇ ਨੋਹਾ ਆਖਣ ਲੱਕੇ ਚਰਨੀ ਬਾਬਾ ਹੁਣ ਖੇਚਲ ਨਾ ਕਰਨੀ ਐਡਾ ਹੋਰ ਕਿਸੇ ਦਾ ਕਰਨੀ ਪਰਿਆ ਮੇਲਾ ਬਾਬਾ ਜੀ ਕੰਮ ਕਰਨੀ ਹੋਰ ਫੇਰ ਤੂੰ ਬੇਲਾ ਬਾਬਾ ਜੀ ਟੜਕੇ ਉੱਠ ਕੇ ਹੋਸ ਸੰਭਾਲ ਲੈਣਾ ਬਾਬੇ ਤੋਂ ਮਗਵਾ ਕੇ ਬਾਲਣ ਲੱਗੀ ਚਾਹ ਨੂੰ ਫੇਰਾਵਾਲਣ ਸੇਦੀ ਬਣ ਜਾਣੀਆਂ ਚਾਰਕ ਦੇ ਦੇ ਗੇੜੇ ਪਾਈ ਪਈ ਮਨਾਣੀਆਂ ਪੀਲਾ ਚਾਹ ਦਾ ਬਾਜੀ ਕਹਿੰਦੀ ਹੁਣ ਤਾਂ ਮਖਣੀ ਆਜੂ ਬੈਂਦੀ ਜੀ ਹੁਣ ਕਸਰ ਮਹਮੂਲੀ ਰਹਿੰਦੀ ਨਹੀਂ ਝੰਬੇਲਾ ਬਾਬਾ ਜੀ ਕੰਮ ਕਾਰ ਨਹੀਂ ਹੋਰ ਫੇਰ ਤੂੰ ਵੇਲਾ ਬਾਬਾ ਜੀ ਐਸੀ ਸੱਤਾਂ ਨੋਹਾਂ ਦੀ ਟੋਨੀ ਤੀਦੀ ਧਾਰ ਕੱਢਦੀ ਬੋਲੀ ਬਾਬਾ ਲਿਆ ਦਾਣੇ ਦੀ ਚੋਲੀ ਚਾਟ ਲਿਆ ਮੀ ਬੇਬਾਬਾ ਨਾਲੇ ਭੌੜਾ ਫੜਕੇ ਫੋਸ ਹਟਾ ਮੀ ਬੇਬਾਬਾ ਕੱਟ ਕੇ ਧਾਰ ਸੜਾ ਗਈ ਕੰਨੀ ਕਰ ਗਈ ਉਂਗਲ ਕਿੱਲੇ ਬੰਨੀ ਕਟਾ ਛੱਡ ਤੰਗਾ ਕੇ ਬੰਨੀ ਹੋਇਆ ਕਬੇਲਾ ਬਾਬਾ ਜੀ ਕੰਮ ਕਾਰਨੀ ਹੋਰ ਫੇਰ ਤੂੰ ਬੇਲਾ ਬਾਬਾ ਜੀ ਚੌਥੀ ਕਰਦੀ ਬਾਬਾ ਬਾਬਾ ਚੱਕੀ ਫਿਰਦੀ ਪੋਣਾ ਸਾਬਾ ਕਹਿੰਦੀ ਧੰਦਾ ਬੇ ਹਸਾਬਾ ਹੋਈ ਪਸੇਤੀ ਬੇਬਾਬਾ ਚੱਲ ਤੰਦੂਰ ਤੇ ਪਾ ਦੇ ਹੋ ਜੂਠੇ ਦੀਵੇ ਬਾਬਾ ਬੈ ਗਈ ਹੋ ਆਟੇ ਦੇ ਨੇੜੇ ਲੱਗੀ ਕਰਨ ਬੈਠ ਕੇ ਪੇੜੇ ਉਧਰ ਤੋਂ ਕਦਾਬਾ ਲਿਆ ਗੇੜੇ ਰੋਂਦਾ ਗੇਲਾ ਬਾਬਾ ਜੀ ਰੋਂਦਾ ਗੇਲਾ ਬਾਬਾ ਜੀ ਕੰਮਕਾਰ ਨਹੀਂ ਹੋਰ ਫਿਰ ਤੂੰ ਬੇਲਾ ਬਾਬਾ ਜੀ ਚੁੰਨੀ ਪੰਜ ਮਹੀਨੇ ਫਰਤਾਣੀ ਕਹਿੰਦੀ ਰੋਟੀ ਖੇਤ ਲੈ ਜਾਣੀ ਨਾਲੇ ਲੈ ਜਾ ਲੱਸੀ ਪਾਣੀ ਮੈਂ ਤਾਂ ਕਿਸੇ ਨਾ ਹੁਣਾ ਛੇਤੀ ਹੀ ਮੜਾ ਮੀ ਬਾਪੂ ਪਹਿਣ ਪਹਿਾਉਣਾ ਬੁੱਢਾ ਮੁੜਿਆ ਖਾ ਕੇ ਫੋਰਾ ਸਿਰ ਤੇ ਝਟ ਚਕਾਤਾ ਬੋਰਾ ਪਿਆਈ ਬਦਨਾ ਦੇ ਮੀ ਭੋਰਾ ਪੈਸਾ ਤੇਲਾ ਬਾਬਾ ਜੀ ਕੰਮਕਾਰ ਨਹੀਂ ਹੋਰ ਫੇਰ ਤੂੰ ਬੇਲਾ ਬਾਬਾ ਜੀ ਛੇ ਮੀ ਬੋਲੀ ਪੱਲਾ ਕਰਕੇ ਬਠੜ ਗੋਹੇ ਵਾਲਾ ਪਰਕੇ ਬਾਬਾ ਜਾਈ ਸਿਰ ਤੇ ਧਰਕੇ ਹੈ ਨਹੀਂ ਸ਼ਰਮ ਚਕਾਉਂਦੀ ਨੂੰ ਤਿੰਨ ਚਾਰ ਬੱਠੜ ਰਹਿ ਗਏ ਰਖਨੀ ਪਰ ਕੇ ਆਉਂਦੀ ਨੂੰ ਨਾਲੇ ਪਸੂ ਤਿਆਏ ਮਰਦੇ ਪਾਣੀ ਪਿਆ ਕੇ ਸਾਵੇਂ ਕਰਦੇ ਬਾਬਾ ਲੜਦੇ ਸਾਡੇ ਕਰਦੇ ਹੋਇਆ ਕਬੇਲਾ ਬਾਬਾ ਜੀ ਕੰਮ ਕਾਰ ਨਹੀਂ ਹੋਰ ਫੇਰ ਤੂੰ ਗੇਲਾ ਬਾਬਾ ਜੀ ਸਤਵੀਂ ਬੋਲੀ ਢਲੇ ਦੁਪਹਿਰੇ ਲੱਗੀ ਦੱਥੇ ਹੋ ਗਏ ਗਹਿਰੇ ਬੈਰੀ ਬਣ ਕੇ ਡੁੱਬਣੇ ਮਹਿਰੇ ਨਾ ਅਜ ਬੌੜੇ ਵੇ ਬਾਬਾ ਚੱਲ ਨੜਕੇ ਤੋਂ ਪਰਦੇ ਚਾਰਕ ਤੋੜੇ ਵੇ ਬਾਬਾ ਹੈ ਨੀ ਗੁਦਿਚਰ ਖੇਪ ਚ ਪੂਰੀ ੱਡੇ ਸੂਤ ਕਰਾ ਦੇ ਊਰੀ ਨਾਲੇ ਲਿਆ ਦੇ ਰੰਗ ਸੰਦੂਰੀ ਨਾਲੇ ਟੀਲਾ ਬਾਬਾ ਜੀ ਕੰਮ ਕਾਰ ਨਹੀਂ ਹੋਰ ਫੇਰ ਤੂੰ ਵੇਲਾ ਬਾਬਾ ਜੀ